ਅੰਮ੍ਰਿਤਸਰ ਦੇ ਨੇੜੇ ਪਿੰਡ ਵਰਪਾਲ, ਜਿੱਥੇ ਤਕਰੀਬਨ 60 ਤੋਂ ਵੱਧ ਗੁਰਦੁਆਰੇ ਨੇ ਨੇੜੇ ਤੇੜੇ, ਤੇ ਇਹ ਅਟਲ ਸਾਹਿਬ ਉਹ ਸਥਾਨ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸ਼ੀਸ਼ ਅਲੱਗ ਹੋਇਆ ਸੀ, ਅਗਰ ਮੈਂ ਗਲਤ ਨਹੀਂ ਹਾਂ ਤਾਂ ਉਹ ਵੀ ਬਿਲਕੁਲ ਇਸੇ ਪਿੰਡ ਦੇ ਨੇੜੇ ਹੈ। ਹੁਣ ਹੈਰਾਨੀ ਵਾਲੀ ਗੱਲ ਹੈ ਵੀ ਇਸ ਪਿੰਡ ਦੇ ਵਿੱਚ, ਬਹੁਤ ਵੱਡਾ ਪਿੰਡ ਹੈ, ਤੇ ਇਸ ਪਿੰਡ ਦੀ 20% ਤੋਂ ਵੱਧ ਜਿਹੜੀ ਪੋਪੂਲੇਸ਼ਨ ਹੈਗੀ ਹੈ ਸਿੱਖਾਂ ਦੀ, ਉਹ ਈਸਾਈ ਬਣ ਚੁੱਕੀ ਹੈ। 60 ਗੁਰੂ ਘਰ ਹੁੰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਕੋਈ ਵੀ ਜ਼ਿੰਮੇਵਾਰੀ ਨਹੀਂ ਨਿਭਾਈ ਵੀ ਇੰਨੇ ਵੱਡੇ ਪੱਧਰ ਦੇ ਉੱਤੇ ਸਿੱਖ ਈਸਾਈ ਕਿਉਂ ਬਣੇ। ਤੇ ਜਦੋਂ ਉੱਥੇ ਦੇ ਸੁਹਿਰਦ ਬੰਦਿਆਂ ਨਾਲ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਬਹੁਤਾਤ ਮਜ਼੍ਹਬੀ ਸਿੰਘਾਂ ਦਾ ਮਤਲਬ ਪਰਿਵਾਰ ਨੇ ਜਿਹੜੇ ਈਸਾਈ ਮੱਤ ਵੱਲ ਗਏ, ਉਹ ਜਿਹੜੇ ਗਰੀਬੀ ਰੇਖਾ ਤੋਂ ਥੱਲੇ ਸੀ, ਤੇ ਈਸਾਈਆਂ ਨੇ ਉਹਨਾਂ ਨੂੰ ਹਰ ਚੀਜ਼ ਪ੍ਰੋਵਾਈਡ ਕਰਵਾਈ, ਫ੍ਰੀ ਐਜੂਕੇਸ਼ਨ, ਰਾਸ਼ਨ, ਇੱਥੋਂ ਤੱਕ ਕਿ ਕੰਮ ਵੀ। ਤੇ ਹੋਰ ਤਾਂ ਹੋਰ ਜਿਹੜੇ ਵਧੀਆ ਗੁਰਸਿੱਖ ਨੇ ਨਾ, ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਗੁਰਸਿੱਖ ਹੀ ਰਹੋ, ਪਰ ਈਸਾਈ ਧਰਮ ਦਾ ਪ੍ਰਚਾਰ ਕਰੋ, ਈਸਾਈ ਬਣੋ ਤੇ ਤੁਹਾਨੂੰ ਮਹੀਨੇ ਦੀ ਤਨਖਾਹ ਦੇਵਾਂਗੇ। ਤੇ ਮਹੀਨੇ ਦੀ ਤਨਖਾਹ ਵੀ ਕਿੱਥੇ ਤੱਕ ਦੀ ਮਤਲਬ ਆਫਰ ਕਰਦੇ ਨੇ ਇਹ? 30-30 ਲੱਖ ਰੁਪਈਆ ਸਾਲ ਦਾ ਪੈਕੇਜ। ਜੇ ਤੁਸੀਂ ਚੰਗੇ ਬੁਲਾਰੇ ਹੈਗੇ ਹੋ, ਗੁਰਸਿੱਖ ਹੈਗੇ ਹੋ ਤੇ ਤੁਸੀਂ ਆਪਣੀ ਕੌਮ ਦਾ ਬੇੜਾ ਗਰਕ ਕਰ ਸਕਦੇ ਹੋ, ਚੰਗੀ ਤਰ੍ਹਾਂ ਬੋਲ ਕੇ, ਗੁੜ 'ਚ ਲਪੇਟ ਕੇ ਮਿੱਠਾ ਜ਼ਹਿਰ ਸੰਗਤ ਨੂੰ ਦੇ ਸਕਦੇ ਹੋ ਧਾਮੀ ਸਾਹਿਬ ਦੇ ਕਹਿਣ ਵਾਂਗੂ, ਤਾਂ ਫਿਰ ਤੁਹਾਨੂੰ ਇੰਨਾ ਮੋਟਾ ਪੈਕੇਜ ਵੀ ਮਿਲ ਜੇਗਾ। ਪਰ ਇਹ ਸਾਡਾ ਬੇੜਾ ਗਰਕਿਆ ਕਿੱਦਾਂ? ਕਿਉਂ ਸਾਡੇ ਜਿਹੜੇ ਸ਼ਿਕਲੀਗਰ ਭਾਈਚਾਰਾ ਹੈਗਾ ਆ ਜਾਂ ਮਜ਼੍ਹਬੀ ਸਿੰਘ ਹੈਗੇ ਨੇ, ਐਸਸੀ ਕੈਟਾਗਰੀ ਦੇ ਜਿੰਨੇ ਵੀ ਸਿੱਖ ਪਰਿਵਾਰ ਹੈਗੇ ਨੇ, ਉਹਨਾਂ ਦੀ ਕਮਰ ਕੌਣ ਤੋੜ ਰਿਹਾ ਆ? ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਗਰੀਬ ਸਿੱਖਾਂ ਨੂੰ ਨਹੀਂ ਸਾਂਭ ਸਕਦੀ? ਗਰੀਬ ਕਾ ਮੂੰਹ ਗੁਰੂ ਕੀ ਗੋਲਕ ਕਿੱਧਰ? ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਇਹ ਸਿਰਫ ਉਧਰ ਹੀ ਆ, ਕਿਉਂਕਿ ਇੱਕੋ ਹੀ ਦਰ ਤੇ ਇੱਕੋ ਹੀ ਘਰ ਤੁਹਾਨੂੰ ਦੀਂਹਦਾ। ਉਹ ਤੁਹਾਡੇ ਵਾਸਤੇ ਅੱਜ ਵੀ ਗਰੀਬ ਹੀ ਆ, ਚਾਹੇ ਅਰਬਾਂਪਤੀ ਹੋਣ, ਮਿਲੇਨੀਅਰ ਹੋਣ, ਪਰ ਤੁਹਾਡੇ ਵਾਸਤੇ ਉਹ ਗਰੀਬ ਹੀ ਆ। ਤਾਂ ਹੀ ਗੁਰੂ ਦੀਆਂ ਗੋਲਕਾਂ ਉਧਰ ਹੀ ਖੁੱਲ੍ਹਦੀਆਂ ਨੇ। ਪਰ ਯਾਦ ਰੱਖਿਓ, ਉਸ ਗੁਰੂ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ। ਅੱਜ ਤੁਸੀਂ ਆਪਣੀ ਕੌਮ ਦੇ ਨਾਲ ਦਗਾ ਖੱਟ ਰਹੇ ਹੋ, ਦਗਾ ਕਮਾ ਰਹੇ ਹੋ, ਆਪਣੇ ਗਰੀਬ ਸਿੱਖਾਂ ਨੂੰ ਲਾਚਾਰ ਛੱਡ ਰਹੇ ਹੋ। ਕਹਿਣ ਨੂੰ ਤੁਸੀਂ ਗੁਰੂ ਰਾਮਦਾਸ ਦੇ ਨਾਮ ਤੇ ਹਸਪਤਾਲ ਬਣਾਤਾ, ਪਰ ਉੱਥੇ ਵੀ ਗਰੀਬ ਸਿੱਖ ਜੇ ਆ ਜਾਣ ਇਲਾਜ ਵਾਸਤੇ, ਉਹਨਾਂ ਦੀ ਵੀ ਛਿੱਲ ਲਾਹ ਰਹੇ ਹੋ। ਤੁਸੀਂ ਹਰ ਗੁਰੂ ਦੀ ਥਾਂ ਨੂੰ ਸਿਰਫ ਤੇ ਸਿਰਫ ਕਮਾਈ ਦਾ ਅੱਡਾ ਬਣਾਤਾ। ਜੋੜ ਮੇਲ ਜਿਹੜੇ ਜਿੱਥੇ ਲੱਗਦੇ ਨੇ, ਉਹ ਵੀ ਠੇਕਿਆਂ ਤੇ ਦੇ ਕੇ ਵੇਚਤੇ। ਸ਼ਹੀਦੀ ਦਿਹਾੜੇ ਜਿਹੜੇ ਵੀ ਹੈਗੇ ਨੇ ਜਾਂ ਜਿਹੜੇ ਮੇਲੇ ਲੱਗਦੇ ਨੇ, ਵਿਸਾਖੀ ਦੇ ਚਾਹੇ ਹੋਣ, ਸਾਰੇ ਤੁਸੀਂ ਠੇਕੇ ਤੇ ਦੇਤੇ। ਤੇ ਤੁਸੀਂ ਫਿਰ ਧਰਮ ਪ੍ਰਚਾਰਕ ਨਹੀਂ ਹੈਗੇ, ਤੁਸੀਂ ਇੱਕ ਧਾਰਮਿਕ ਸੰਸਥਾ ਨਹੀਂ ਚਲਾ ਰਹੇ, ਤੁਸੀਂ ਬਿਜ਼ਨਸਮੈਨ ਹੋ। ਤੁਸੀਂ ਉਹ ਹੋ ਜੋ ਸਿਰਫ ਤੇ ਸਿਰਫ ਧਾਰਮਿਕ ਚੋਲੇ ਪਾ ਕੇ ਅੱਜ ਧੰਦਾ ਕਰਨ ਤੇ ਲੱਗੇ ਹੋਏ ਹੋ ਤੇ ਕੌਮ ਨੂੰ ਗੁੰਮਰਾਹ ਕਰ ਰਹੇ ਹੋ, ਸਾਡੇ ਗਰੀਬ ਸਿੱਖਾਂ ਨੂੰ ਧਰਮ ਪਰਿਵਰਤਨ ਕਰਨ ਦੇ ਵਿੱਚ ਮਜਬੂਰ ਕਰ ਰਹੇ ਹੋ।